ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦ ਵਾਰ। ਜਿਨ ਮਾਣਸ ਤੇ ਦੇਵਤ ਕੀਏ, ਕਰਤ ਨ ਲਾਗੀ ਵਾਰ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ। ਏਤੇ ਚਾਨਣ ਹੁੰਦੇ, ਗੁਰ ਬਿਨ ਘੋਰ ਅੰਧਾਰ। ਏਤੇ ਚਾਨਣ ਹੁੰਦੇ, ਗੁਰ ਬਿਨ ਘੋਰ ਅੰਧਾਰ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ। ਕਲਯੁਗ ਕੇ ਅਵਤਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ।
11ਵੀਂ ਗੱਦੀ ਤੇ ਵਿਰਾਜਮਾਨ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਿੱਖ ਧਰਮ ਦੇ ਬਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦੂਜੇ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਦਾ ਅੱਜ ਪਾਵਨ ਗੁਰਗੱਦੀ ਦਿਵਸ ਹੈ। ਤਾਂ ਜਿਸ ਸਮੇਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀਆਂ ਉਦਾਸੀਆਂ ਨੂੰ ਮੁਕੰਮਲ ਕਰਕੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਨੇ ਸੰਗਤਾਂ ਨੂੰ ਤਾਰਦੇ ਨੇ, ਨੇਮ ਬਣਾਇਆ, ਤਾਂ ਉੱਥੇ ਆਪਣੇ ਕਿਰਤ ਕਰਦੇ ਨੇ, ਹੱਥੀਂ ਹਲ ਵਾਹੁੰਦੇ ਨੇ, ਪੈਲੀਆਂ ਦੇ ਵਿੱਚ ਕੰਮ ਕਰਦੇ ਨੇ। ਅਤੇ ਇਧਰ ਨਗਰ ਹੈ ਮਾਤੇ ਕੀ ਸਰਾਂ, ਤਹਿਸੀਲ ਮੁਕਤਸਰ ਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ ਮਾਤੇ ਦੀ ਸਰਾਂ। ਇੱਥੇ ਸਤਿਕਾਰਯੋਗ ਲਹਿਣਾ ਜੀ ਨੇ। ਲਹਿਣਾ ਜੀ ਦੇ ਪਿਤਾ ਜੀ ਫੇਰੂ ਮੱਲ ਜੀ, ਸਤਿਕਾਰਯੋਗ ਫੇਰੂ ਮੱਲ ਜੀ, ਉਹ ਹੁਕਮਰਾਨ ਸਮਾਂ ਚੱਲਦਾ ਸੀ, ਤਕਰੀਬਨ ਹੁਣ ਤੱਕ ਹੀ ਚੱਲਦਾ ਹੈ ਇਹਨਾਂ ਦਾ, ਤੁਰਕਾਂ ਦਾ, ਮੁਸਲਮਾਨਾਂ ਦਾ। ਤਾਂ ਉਹ ਰਾਜ ਦਰਬਾਰੇ ਦੇ ਵਿੱਚ ਨੌਕਰੀ ਕਰਦੇ ਸੀ। ਤਾਂ ਜਿਸ ਸਮੇਂ ਘਰ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਤੋਟ ਨਹੀਂ ਹੈ, ਰਾਜ ਦਰਬਾਰੇ ਦੇ ਵਿੱਚ ਉਹਨਾਂ ਦੀ ਨੌਕਰੀ ਹੈ ਅਤੇ ਘਰ ਦਾ ਚੰਗਾ ਬਸਰ ਹੋ ਰਿਹਾ ਹੈ, ਤਾਂ ਇਹਨਾਂ ਦੇ ਪਿਤਾ ਜੀ ਨੂੰ, ਫੇਰੂ ਮੱਲ ਜੀ ਨੂੰ ਲੱਗਣ ਲੱਗੀ, ਜਵਾਲਾਮੁਖੀ ਜਾਂਦੇ ਆ, ਦੋਸਤ ਮਿੱਤਰ ਹੁੰਦੇ ਆ, ਉੱਥੇ ਚੱਲੀਏ, ਭਾਵਨਾ ਹੁੰਦੀ ਹੈ, ਕਾਰਜ ਪੂਰੇ ਹੁੰਦੇ ਨੇ। ਤਾਂ ਇੱਕ ਦੋ ਵਾਰ ਗਏ ਤਾਂ ਉਹਨਾਂ ਦਾ ਵੀ ਲੱਗੀ ਉਹਨਾਂ ਨੂੰ, ਚਲੋ ਚੱਲੀਏ। ਇਮਾਨਦਾਰ ਹੋਣ ਕਰਕੇ ਅਤੇ ਨਿਮਰਤਾ ਹੋਣ ਕਰਕੇ ਇਹਨਾਂ ਨੂੰ ਜਥੇ ਦਾ ਮੁਖੀ ਬਣਾ ਦਿੱਤਾ ਸਤਿਕਾਰਯੋਗ ਫੇਰੂਮੱਲ ਜੀ ਨੂੰ। ਹੁਣ ਇਹ ਜਥਾ ਲੈ ਕੇ ਜਾਂਦੇ ਨੇ, ਕਦੇ 10 ਗਏ, 15 ਗਏ, 20 ਗਏ, ਜਿਤਨੀ ਵੀ ਇਹਨਾਂ ਦੇ ਨਾਲ ਜਾਂਦੇ ਨੇ ਜਥੇ ਦੇ ਰੂਪ ਦੇ ਵਿੱਚ, ਤਾਂ ਉਹਨਾਂ ਦੇ ਮੁਖੀ ਫੇਰੂਮੱਲ ਜੀ ਨੇ। ਤਾਂ ਸਮਾਂ ਪਿਆ, ਮੰਨ ਲਓ ਉਹਨਾਂ ਦੇ ਘਰ ਦੇ ਵਿੱਚ ਬੱਚੇ ਨੇ ਜਨਮ ਲਿਆ, ਪੁੱਤਰੀ ਨੇ ਵੀ ਜਨਮ ਲਿਆ ਸੀ। ਤਾਂ ਹੁਣ ਜਿਵੇਂ ਜਿੱਦਾਂ ਘਰ ਦਾ ਮਾਹੌਲ ਹੈ, ਉੱਦਾਂ ਦਾ ਫਿਰ ਬੱਚਿਆਂ 'ਤੇ ਪ੍ਰਭਾਵ ਪਿਆ। ਭਾਈ ਲਹਿਣਾ ਜੀ 'ਤੇ ਪੂਰਾ ਪ੍ਰਭਾਵ ਪਿਆ। ਪਹਿਲਾਂ ਪਿਤਾ ਜੀ ਜਾਂਦੇ ਸੀ, ਤਾਂ ਫਿਰ ਇਹ ਜਾਣ ਲੱਗ ਪਏ ਜਥੇ ਨੂੰ ਲੈ ਕੇ। ਪਿਤਾ ਜੀ ਗਏ, ਪਿਤਾ ਜੀ ਤੋਂ ਬਾਅਦ ਫਿਰ ਪੁੱਤਰ ਜਾਣ ਲੱਗੇ ਆ। ਪਰ ਪੁੱਤਰ ਜਾਂਦਾ ਤਾਂ ਜ਼ਰੂਰ ਹੈ, ਇੱਕ ਜਿਵੇਂ ਬੱਦਾ ਝੱਟੀ ਕਹਿ ਦਿੰਦੇ ਨੇ, ਬੱਦਾ ਝੱਟੀ ਦੇ ਲਈ ਜਾਂਦਾ, ਜਿਹੜਾ ਸਕੂਨ ਉਹਨਾਂ ਨੂੰ ਮਿਲਣਾ ਸੀ, ਉਹ ਸਕੂਨ ਨਹੀਂ ਮਿਲਿਆ। ਮੁਬਾਰਕ ਹੈ, ਕੋਈ ਜਾਂਦਾ ਹੈ, ਭਾਵੇਂ ਮੰਦਰ ਜਾਵੇ, ਮਸੀਤੇ ਜਾਵੇ, ਕਿਉਂਕਿ ਜਿੱਥੇ ਸਕੂਨ ਮਿਲੇ ਜਾਣਾ ਚਾਹੀਦਾ ਹੈ। ਇੱਥੇ ਕੋਈ ਬੰਦਿਸ਼ ਨਹੀਂ ਹੈ ਕਿ ਤੂੰ ਇੱਥੇ ਹੀ ਆਉਣਾ, ਜਿੱਥੇ ਤੈਨੂੰ ਸਕੂਨ ਮਿਲਦਾ ਤੂੰ ਉੱਥੇ ਸਕੂਨ ਲੈ ਲੈ, ਪਰ ਮਾੜੇ ਕਰਮਾਂ ਨਾਲ ਨਹੀਂ, ਮਾੜੀ ਸੋਚ ਵਿਚਾਰ ਨਾਲ ਨਹੀਂ। ਜਿੱਥੇ ਤੈਨੂੰ ਦਿਲੋਂ ਸਕੂਨ ਮਿਲਦਾ ਤੂੰ ਲੈ। ਹੁਣ ਜੇ ਇਹ ਗੀਤ ਬਣਾਉਂਦੇ ਜਾਂ ਇਹ ਗਾਉਂਦੇ ਕਿ ਮੈਨੂੰ ਤਾਂ ਸਕੂਨ ਨਹੀਂ ਮਿਲਿਆ, ਕਿਸੇ ਨੂੰ ਨਹੀਂ ਇਹਨਾਂ ਨੇ ਦੱਸਿਆ। ਬੱਚੇ ਹੋ ਗਏ ਨੇ, ਵਿਆਹ ਹੋ ਗਿਆ ਸੀ ਘਰ ਪਰਿਵਾਰ ਦੇ ਵਿੱਚ, ਜਦੋਂ ਅਖੀਰਲਾ ਸਮਾਂ ਆਇਆ, ਕਿਹਨਾਂ ਦੇ ਕੋਲ ਇਹ ਆਪਣੀ ਅਵਸਥਾ ਬਿਆਨ ਕੀਤੀ? ਭਾਈ ਜੋਧ ਜੀ, ਜਿਹੜੇ ਇਹ ਜਥੇ ਲੈ ਕੇ ਜਾਂਦੇ ਸੀ ਖਡੂਰ ਸਾਹਿਬ, ਇਹਨਾਂ ਨੇ ਟਿਕਾ ਕੀਤਾ, ਆਪਣਾ ਟਿਕਾਣਾ ਕੀਤਾ। ਹਜੇ ਜਾ ਰਹੇ ਸੀ ਜਵਾਲਾਮੁਖੀ ਨੂੰ, ਨਾਲ ਇਹਨਾਂ ਦਾ ਲੰਗਰ ਪਾਣੀ ਹੁੰਦਾ ਸੀ, ਜਿੱਥੇ ਇਹਨਾਂ ਦਾ ਪੜਾਅ ਬਣਦਾ, ਟਿਕਾ ਬਣਦਾ, ਉੱਥੇ ਇਹ ਜਲ ਪਾਣੀ, ਲੰਗਰ ਪਾਣੀ ਤਿਆਰ ਕਰਦੇ ਸੀ। ਗੀਤ ਗਾਉਂਦੇ ਜਾਂਦੇ ਸੀ, ਮੰਨ ਲਓ ਆਪਣੀ ਮਾਤਾ ਦੇ, ਜਵਾਲਾਮੁਖੀ ਦੇ। ਤਾਂ ਰਸਤੇ ਦੇ ਵਿੱਚ ਜਦੋਂ ਟਿਕਾ ਹੋਇਆ, ਨੇਮ ਇਹਨਾਂ ਦੇ ਪਿਤਾ ਜੀ ਵਾਂਗ ਇਹਨਾਂ ਦਾ ਵੀ ਸੀ, ਜਿਵੇਂ ਸਵਖਤੇ ਉੱਠਣਾ, ਅੰਮ੍ਰਿਤ ਵੇਲੇ ਉੱਠਣਾ ਅਤੇ ਇਸ਼ਨਾਨ ਪਾਣ ਕਰਨਾ ਇਹਨਾਂ ਦਾ ਸੀ। ਹੁਣ ਨੇੜੇ ਤੇੜੇ ਖਡੂਰ ਸਾਹਿਬ ਦੀ ਧਰਤੀ ਤੇ ਇਹਨਾਂ ਨੇ ਨੇੜੇ ਤੇੜੇ ਵੇਖਿਆ, ਕੋਈ ਖੂਹ ਵੇਖਿਆ ਜਾਵੇ, ਕੋਈ ਛੱਪੜ ਵੇਖਿਆ ਜਾਵੇ, ਇਸ਼ਨਾਨ ਕੀਤਾ ਜਾਵੇ। ਤਾਂ ਜਦੋਂ ਇਸ਼ਨਾਨ ਕਰਨ ਗਏ ਨੇ, ਇਸ਼ਨਾਨ ਕੀਤਾ, ਇਹਨਾਂ ਦੇ ਕੰਨਾਂ ਦੇ ਵਿੱਚ ਇੱਕ ਆਵਾਜ਼ ਪਈ ਹੈ, ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਆਸਾ ਦੀ ਵਾਰ ਦਾ ਇਹ ਜੋ ਪੌੜੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ, ਤਾਂ ਉਹ ਪੜ੍ਹ ਰਹੇ ਸੀ ਭਾਈ ਜੋਧ ਸਿੰਘ।
ਹਾਲਾਂਕਿ ਬਾਅਦ ਦੇ ਵਿੱਚ ਆਸਾ ਦੀ ਵਾਰ ਜਦੋਂ ਤਰਤੀਬਵਾਰ ਲਿਖੀ ਗਈ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਲਿਖੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਅੰਦਰ ਵਿੱਚ ਅੰਕਿਤ ਕੀਤੀ ਹੈ, ਤਾਂ ਉਸ ਸਮੇਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਭਾਈ ਇਹ ਲਹਿਣਾ ਜੀ ਨੇ, ਇਹ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬਣਦੇ ਨੇ, ਬਾਣੀ ਉਚਾਰੀ ਉਹਨਾਂ ਨੇ, ਇਹਨਾਂ ਦੀ ਬਾਣੀ ਵੀ ਹੈ, ਸਿਰਫ ਦੋ ਗੁਰੂਆਂ ਦੀ ਬਾਣੀ ਹੈ ਆਸਾ ਦੀ ਵਾਰ ਦੇ ਵਿੱਚ। ਪਰ ਇਹ ਪਹਿਲਾਂ ਜਿਹੜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਹੈ, ਸਤਿਗੁਰਾਂ ਦਾ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ, ਉਹ ਗਾ ਰਹੇ ਹੈ। ਆਨੰਦ, ਅੰਮ੍ਰਿਤ ਵੇਲਾ, ਉਹ ਆਨੰਦ ਦੇ ਵਿੱਚ ਗਾ ਰਹੇ ਹੈ। ਹੁਣ ਜਦੋਂ ਆਨੰਦ ਆਉਂਦਾ, ਸਾਰੇ ਸੁੱਤੇ ਨੇ ਅਤੇ ਆਪਣੀ ਆਨੰਦ ਦੇ ਵਿੱਚ ਨੇ ਸਾਰੇ ਨਿੰਦਰ ਦੇ, ਅਤੇ ਆਨੰਦ ਜਿਹੜਾ ਪਰਮਾਰਥੀ ਆਨੰਦ ਹੈ, ਭਾਈ ਜੋਧ ਲੈ ਰਿਹਾ ਹੈ। ਇਹਦੇ ਜਥੇ ਵੀ ਦੇ ਵੀ ਸੁੱਤੇ ਪਏ ਨੇ ਭਾਈ ਲਹਿਣੇ ਦੇ, ਪਰ ਇਹ ਇਕੱਲੇ ਗਏ ਨੇ ਇਸ਼ਨਾਨ ਕਰਨ ਦੇ ਲਈ। ਇਹ ਕਿਸੇ ਨੂੰ ਨਹੀਂ ਕਹਿੰਦੇ ਸੀ ਕਿ ਆਪਾਂ ਨੇ ਉੱਠਣਾ ਹੈ, ਇੱਦਾਂ ਕਰਨਾ ਹੈ। ਹਾਂ, ਜਿਹਦੀ ਮਰਜ਼ੀ ਹੁੰਦੀ ਸੀ ਤਾਂ ਉੱਠ ਸਕਦਾ ਸੀ, ਅਤੇ ਜਿਹਦੀ ਮਰਜ਼ੀ ਹੁੰਦੀ ਸੀ, ਮਤਲਬ ਕਦੇ ਵੀ ਇਹਨਾਂ ਨੇ ਬੰਦਿਸ਼ ਨਹੀਂ ਕੀਤੀ ਕਿ ਆਪਾਂ ਨੇ ਇੱਦਾਂ ਨਹੀਂ, ਇੱਦਾਂ ਕਰਨਾ ਹੈ। ਜਿਹਦਾ ਦਿਲ ਕਰਦਾ ਸੀ ਉੱਦਾਂ ਕਰੋ। ਤਾਂ ਤਕਰੀਬਨ ਦਿਲ ਤੇ ਜਦੋਂ ਗੱਲ ਆਉਂਦੀ ਹੈ, ਫਿਰ ਇਨਸਾਨ ਨਾਸ਼ੁਕਰੇ ਦੀ ਕਗਾਰ ਦੇ ਵਿੱਚ ਖੜ੍ਹਾ ਹੁੰਦਾ ਹੈ। ਹਾਂ, ਜੇ ਕੋਈ ਬੰਦਿਸ਼ ਉਹਦੇ ਹੋ ਸਕਦਾ ਇਹ ਚੱਲ ਪਵੇ। ਤਾਂ ਉਹਨਾਂ ਨੇ ਕੂਕ ਸੁੱਤੇ ਨੇ, ਇਕੱਲੇ ਸਿਰਫ ਇਹ ਨੇ। ਭਾਈ ਲਹਿਣਾ ਜੀ ਇਸ਼ਨਾਨ ਕਰਨ ਗਏ, ਕੰਨਾਂ ਦੇ ਵਿੱਚ ਆਵਾਜ਼ ਗਈ, ਉਸ ਆਵਾਜ਼ ਦੇ ਸਹਾਰੇ ਭਾਈ ਜੋਧ ਦੇ ਘਰ ਗਏ। ਹੁਣ ਤਕਰੀਬਨ ਭਾਈ ਜੋਧ ਸੀ, ਇਸ਼ਨਾਨ ਪਾਣ ਕਰਕੇ ਪਹਿਲਾਂ ਪਾਠ ਕਰਨ ਲੱਗੇ ਸੀ। ਉਹਨਾਂ ਦਾ ਬੂਹਾ ਜਿਹੜਾ ਖੁੱਲ੍ਹਾ ਸੀ, ਉਹ ਅੰਦਰ ਗਏ ਨੇ, ਉਹ ਬੈਠੇ ਨੇ, ਆਪਣੇ ਚੌਂਕੜਾ ਮਾਰੀ ਬੈਠੇ ਨੇ ਪਲੰਘ ਤੇ, ਇਹ ਨੀਚੇ ਜਾ ਕੇ ਬਹਿ ਗਏ। ਇਤਨਾ ਰਸ ਆ ਰਿਹਾ, ਉਹ ਬਾਣੀ ਜਦੋਂ ਪੜ੍ਹ ਰਹੇ ਨੇ, ਨੀਚੇ ਜਾ ਕੇ ਬਹਿ ਗਏ, ਇੱਕ ਵੀ ਸ਼ਬਦ ਨਹੀਂ ਬੋਲਿਆ। ਨਾ ਤਾਂ ਜਿਹੜਾ ਗਾ ਰਿਹਾ ਭਾਈ ਜੋਧ ਉਹਨੇ ਕਿਹਾ, ਅਤੇ ਨਾ ਲਹਿਣਾ ਜੀ ਨੇ ਪੁੱਛਿਆ ਕਿ ਤੁਸੀਂ ਇਹ ਕੀ ਪੜ੍ਹ ਰਹੇ ਹੋ, ਕੀ ਉਚਾਰਨ ਕਰਦੇ ਹੋ, ਬੜਾ ਸਕੂਨ ਆ ਰਿਹਾ। ਜਦੋਂ ਤੱਕ ਉਹ ਪੜ੍ਹੀ ਗਏ, ਉਹਨਾਂ ਨੂੰ ਅੱਧਾ ਘੰਟਾ, ਪੌਣਾ ਘੰਟਾ, ਘੰਟਾ ਲੱਗੇ ਆ, ਆਨੰਦ ਦੇ ਵਿੱਚ ਗਾਈ ਉਹਨਾਂ ਨੇ, ਓਨਾ ਚਿਰ ਉਹ ਸੁਣੀ ਗਏ। ਉਹ ਤਾਂ ਆਪਣੀ ਮੌਜ ਦੇ ਵਿੱਚ ਗਾ ਰਹੇ ਸੀ, ਕਿਉਂਕਿ ਪਹਿਲਾਂ ਸਮਿਆਂ ਦੇ ਵਿੱਚ ਬਾਣੀ ਜ਼ਬਾਨੀ ਯਾਦ ਹੁੰਦੀ ਸੀ, ਪੋਥੀਆਂ ਦੀ ਜ਼ਰੂਰਤ ਨਹੀਂ ਪੈਂਦੀ ਸੀ, ਕਿਉਂਕਿ ਲਗਨ ਹੁੰਦੀ ਸੀ ਤਾਂ ਫਿਰ ਆਪਣੇ ਆਪ ਬਾਣੀ ਯਾਦ ਹੋ ਜਾਂਦੀ ਸੀ। ਤਾਂ ਜਦੋਂ ਉਹ ਪੜ੍ਹ ਰਹੇ ਨੇ ਜ਼ਬਾਨੀ, ਉਹਨਾਂ ਨੇ ਅੱਖਾਂ ਮੀਚੀਆਂ ਹੋਈਆਂ ਨੇ ਜੋਧ ਨੇ, ਇਹ ਨੇੜੇ ਜਾ ਕੇ ਬਹਿ ਗਏ, ਅੱਖਾਂ ਇਹਨਾਂ ਨੇ ਵੀ ਮੀਚ ਲਈਆਂ, ਆਨੰਦ ਇਹ ਵੀ ਲੈ ਰਹੇ ਨੇ, ਉਹ ਵੀ ਲੈ ਰਹੇ ਨੇ। ਤਾਂ ਜਿਸ ਸਮੇਂ ਬਾਣੀ ਦੀ ਸਮਾਪਤੀ ਹੋਈ ਹੈ, ਤਾਂ ਉਸ ਸਮੇਂ ਭਾਈ ਜੋਧ ਨੇ ਪੁੱਛਿਆ, ਭਾਈ ਸਾਹਿਬ ਤੁਸੀਂ ਕੌਣ? ਤਾਂ ਉਹ ਭਾਈ ਜੋਧ ਸਿੰਘ ਜੀ ਦੇ ਦੋਵੇਂ ਹੱਥ ਜੋੜ ਕੇ ਸਾਹਮਣੇ ਖਲੋ ਗਏ, ਕਹਿੰਦੇ, ਮੈਂ ਨਹੀਂ ਜਾਣਦਾ ਤੁਸੀਂ ਕੌਣ ਹੋ ਤੇ ਨਾ ਤੁਸੀਂ ਮੈਨੂੰ ਜਾਣਦੇ ਹੋ ਕਿ ਮੈਂ ਕੌਣ ਹਾਂ।
ਤਾਂ ਕਹਿੰਦੇ ਤੁਹਾਡੇ ਅੱਗੇ ਇੱਕ ਤਰਲਾ ਹੈ, ਮੈਂ ਦੱਸ ਦੇਣਾ, ਮੈਂ ਮਾਤੇ ਕੀ ਸਰਾਂ ਦਾ ਰਹਿਣ ਵਾਲਾ ਹਾਂ ਅਤੇ ਉਸ ਸਮੇਂ ਇਹਨਾਂ ਦਾ ਹੁਕਮਰਾਨ ਦੇ ਨਾਲ ਝਗੜਾ ਹੋ ਗਿਆ ਸੀ, ਸੰਗਰ ਪਿੰਡ ਦੇ ਵਿੱਚ ਜਾ ਕੇ ਇਹਨਾਂ ਨੇ ਰਹਿਣਾ ਸ਼ੁਰੂ ਕਰ ਦਿੱਤਾ ਸੀ। ਤਾਂ ਕਹਿੰਦਾ ਮੈਂ ਮਾਤੇ ਕੀ ਸਰਾਂ ਦਾ, ਪਰ ਹੁਣ ਮੈਂ ਜਿੱਥੇ ਮੇਰੀ ਭੈਣ ਵਿਆਹੀ ਸੀ ਸੰਗਰ, ਉੱਥੇ ਸਾਡਾ ਟਿਕਾਣਾ ਹੈ। ਤੇ ਕਹਿੰਦੇ ਤੁਸੀਂ, ਉਹ ਕਹਿੰਦਾ ਮੈਂ ਭਾਈ ਜੋਧ। ਤਾਂ ਕਹਿੰਦੇ ਤੁਹਾਡੇ ਅੱਗੇ ਇੱਕ ਤਰਲਾ ਹੈ। ਕਹਿੰਦੇ ਦੱਸੋ ਭਾਈ ਸਾਹਿਬ, ਲੰਗਰ ਪਾਣੀ ਛਕਣਾ ਹੈ, ਜਲ ਪਾਣੀ ਦੀ ਸੇਵਾ ਜੋ ਤੁਸੀਂ ਕਹੋਗੇ, ਬੱਚੇ ਤਾਂ ਆਨੰਦ ਦੇ ਵਿੱਚ ਨੇ ਅਤੇ ਤੁਸੀਂ ਕਹੋਗੇ ਤੁਹਾਡੇ ਲਈ ਜ਼ਰੂਰ ਇੱਥੇ ਤਿਆਰ ਕਰਾਂਗੇ। ਉਹ ਕਹਿੰਦੇ ਨਹੀਂ, ਭੁੱਖ ਲੱਗੀ ਹੈ, ਪਿਆਸ ਲੱਗੀ ਹੈ, ਕੋਈ ਵਸਤਰ ਚਾਹੀਦਾ, ਕੋਈ ਮਾਇਆ ਚਾਹੀਦਾ। ਕਹਿੰਦੇ ਮੈਨੂੰ ਕੁਝ ਨਹੀਂ ਚਾਹੀਦਾ। ਕਹਿੰਦੇ ਜਿਹੜੀ ਤੁਸੀਂ ਬਾਣੀ ਪੜ੍ਹਦੇ ਸੀ, ਕੀ ਪੜ੍ਹ ਰਹੇ ਸੀ, ਮੈਨੂੰ ਇਹਦੇ ਬਾਰੇ ਦੱਸੋ। ਕਹਿੰਦੇ ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਹੈ ਅਤੇ ਇਹਨੂੰ ਆਸਾ ਦੀ ਵਾਰ ਦਾ ਉਹਨਾਂ ਨੇ ਨਾਂ ਦਿੱਤਾ। ਜਿਹੜਾ ਵੀ ਕੋਈ ਪੜ੍ਹਦਾ ਹੈ, ਮਤਲਬ ਆਨੰਦ ਦੇ ਵਿੱਚ ਸਦਾ ਬਹਾਰ ਆਨੰਦ ਉਹਦੇ ਕੋਲ ਆ ਜਾਂਦਾ ਹੈ, ਪਰਮਾਨੰਦ ਉਹਦੇ ਕੋਲ ਆ ਜਾਂਦਾ ਹੈ। ਤਾਂ ਸਤਿਕਾਰਯੋਗ ਲਹਿਣਾ ਜੀ ਕਹਿਣ ਲੱਗੇ ਕਿ ਇਹ ਰਹਿੰਦੇ ਕਿੱਥੇ ਨੇ? ਉਹ ਕਹਿਣ ਲੱਗਾ ਮੈਂ ਇਹਨਾਂ ਨੂੰ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਮਿਲਿਆ ਸੀ ਅਤੇ ਉੱਥੇ ਰਹਿੰਦੇ ਨੇ। ਕੀ ਕਰਦੇ ਨੇ? ਕੋਈ ਮੰਦਰ, ਕੋਈ ਟਿਕਾਣਾ ਬਣਾਇਆ ਹੋਣਾ ਉਹਨਾਂ ਨੇ? ਕਹਿੰਦੇ ਉਹਨਾਂ ਦਾ ਕੋਈ ਟਿਕਾਣਾ ਨਹੀਂ ਹੈ। ਧਰਮਸ਼ਾਲਾ ਦੇ ਵਿੱਚ ਜਾਇਓ, ਮਿਲ ਗਏ ਤਾਂ ਠੀਕ ਹੈ, ਨਹੀਂ ਫਿਰ ਪੈਲੀਆਂ ਦੇ ਵਿੱਚ ਜਾਇਓ। ਬਸ ਉਹਨਾਂ ਦੇ ਟਿਕਾਣੇ ਦੋ ਨੇ, ਤੀਜਾ ਟਿਕਾਣਾ ਉਹਨਾਂ ਦਾ ਕੋਈ ਨਹੀਂ ਹੈ। ਜਾਂ ਪੈਲੀਆਂ ਦੇ ਵਿੱਚ ਕੰਮ ਕਰਦੇ ਹੋਣਗੇ, ਹਲ ਵਾਹੁੰਦੇ ਹੋਣਗੇ, ਕੋਈ ਹੋਰ ਕਿਰਤਕਾਰ ਕੰਮਕਾਰ ਕਰਦੇ ਹੋਣਗੇ, ਅਤੇ ਜਾਂ ਉਹਨਾਂ ਦਾ ਟਿਕਾਣਾ ਬਸ ਧਰਮਸ਼ਾਲਾ ਦੇ ਵਿੱਚ। ਲੰਗਰ ਪਾਣ ਛਕਿਆ, ਮਲੋ ਆਰਾਮ ਕੀਤਾ, ਫਿਰ ਉੱਥੇ ਧਰਮਸ਼ਾਲਾ ਦੇ ਵਿੱਚ, ਉੱਥੋਂ ਪੈਲੀਆਂ ਦੇ ਵਿੱਚ। ਤਾਂ ਅੰਮ੍ਰਿਤ ਵੇਲਾ ਸੀ, ਇਹ ਆਪਣੇ ਜਥੇ ਦੇ ਕੋਲ ਆਇਆ, ਦੋਵੇਂ ਹੱਥ ਜੋੜੇ ਸਤਿਕਾਰਯੋਗ ਲਹਿਣਾ ਜੀ ਨੇ। ਕਹਿੰਦੇ ਮੈਨੂੰ ਗੁਰੂ ਮਿਲ ਪਿਆ। ਉਹ ਕਹਿੰਦੇ ਤੈਨੂੰ ਇੱਥੇ ਇਸ ਵਕਤ 'ਤੇ ਕਿਹੜਾ ਗੁਰੂ ਮਿਲਿਆ? ਨਹਾਣ ਤਾਂ ਤੂੰ ਛੱਪੜ ਦੇ ਵਿੱਚ ਗਿਆ, ਤੈਨੂੰ ਛੱਪੜ ਦੇ ਵਿੱਚ ਕਿੱਥੋਂ ਗੁਰੂ ਮਿਲ ਪਿਆ? ਉਹ ਕਹਿਣ ਲੱਗਾ ਮੈਂ ਤੁਹਾਡੇ ਅੱਗੇ ਤਰਲਾ ਕਰਦਾ ਕਿ ਤੁਸੀਂ ਵਾਪਸ ਜਾਣਾ ਤੁਹਾਡੀ ਮਰਜ਼ੀ ਹੈ, ਜਵਾਲਾਮੁਖੀ ਤੁਸੀਂ ਜਾਣਾ ਉੱਥੇ, ਉਹ ਤੁਹਾਡੀ ਮਰਜ਼ੀ ਹੈ, ਕਿਉਂਕਿ ਜਿਹੜਾ ਸਕੂਨ ਦੀ ਮੈਂ ਭਾਲ ਦੇ ਵਿੱਚ ਸੀ ਬਚਪਨ ਤੋਂ ਲੈ ਕੇ, ਅਤੇ ਹੁਣ ਉਹਨਾਂ ਦੇ ਬੱਚੇ ਵੀ ਜਵਾਨ ਹੋ ਗਏ ਸੀ, ਬਚਪਨ ਤੋਂ ਲੈ ਕੇ ਹੁਣ ਤੱਕ ਜਿਹੜਾ ਸਕੂਨ ਮੈਂ ਲੱਭਦਾ ਸੀ ਉਹ ਮੈਨੂੰ ਮਿਲਿਆ ਨਹੀਂ ਹੈ। ਗੁਰੂ ਕਾ ਪਿਆਰਾ ਉਹ ਬਾਣੀ ਪੜ੍ਹ ਰਿਹਾ ਸੀ, ਬਾਣੀ ਦੇ ਵਿੱਚ ਇਤਨਾ ਸਕੂਨ ਹੈ, ਅਤੇ ਉਸ ਗੁਰੂ ਨੇ ਜਿਹਨੇ ਉਚਾਰਨ ਕੀਤੀ ਹੈ, ਜਿਹੜੇ ਗੁਰੂ ਨੇ ਇਹਨਾਂ ਨੂੰ ਇਹ ਬਾਣੀ ਦਿੱਤੀ ਹੈ, ਤਾਂ ਉਹਦੇ ਕੋਲ ਕਿੰਨਾ ਸਕੂਨ ਹੋਣਾ। ਜਦ ਬਾਣੀ ਦੇ ਵਿੱਚ ਇਤਨਾ ਸਕੂਨ ਹੈ, ਸੁਣ ਕੇ ਜਦੋਂ ਮੈਂ ਪੜ੍ਹਾਂਗਾ ਫਿਰ ਤਾਂ ਪਰਮਾਨੰਦ ਕੀ ਤੋਂ ਉੱਤੇ ਦੀ ਆਨੰਦ ਲੈ ਸਕਦਾ ਮੈਂ। ਤਾਂ ਕਹਿੰਦੇ ਤੁਹਾਡੇ ਅੱਗੇ ਤਰਲਾ, ਮੈਂ ਚੱਲਿਆ। ਉਹ ਕਹਿੰਦੇ ਤਾਂ ਕਮਲਾ ਹੋ ਗਿਆ। ਸਾਰਿਆਂ ਨੇ ਕਿਹਾ, ਜਥੇ ਵਾਲਿਆਂ ਨੇ, ਤੁਸੀਂ ਜਥੇ ਦੇ ਮੁਖੀ ਹੋ, ਤੁਹਾਡੇ ਪਿਤਾ ਨੇ ਅੱਜ ਤੱਕ ਇੱਦਾਂ ਨਾਗਾ ਨਹੀਂ ਪਾਇਆ, ਆਪਾਂ ਜਾਂਦੇ, ਤੁਹਾਡੀ ਜ਼ਿੰਮੇਵਾਰੀ ਹੈ। ਕਹਿੰਦੇ ਜ਼ਿੰਮੇਵਾਰੀ ਮੈਂ ਤੁਹਾਡੀ ਓਟਦਾ, ਇੱਥੇ ਤੱਕ ਜ਼ਿੰਮੇਵਾਰੀ ਹੈ, ਤੁਸੀਂ ਵਾਪਸ ਜਾਣਾ ਜਾਓ, ਅੱਗੇ ਜਾਣਾ ਜਾਓ। ਹੁਣ ਤੱਕ ਮੈਂ ਤੁਹਾਨੂੰ ਕਿਸੇ ਗੱਲ ਕਰਕੇ ਨਹੀਂ ਰੋਕਿਆ, ਤਾਂ ਹੁਣ ਤੁਹਾਡੀ ਮਰਜ਼ੀ ਹੈ। ਉਹ ਜਿਹੜੇ ਹੁੰਦੇ ਨੇ ਵਿੱਚ ਜਿਹੜੇ ਜਿਹਨੂੰ ਆਪਾਂ ਅੰਧ ਭਗਤ ਕਹਿ ਦਿੰਦੇ ਹਾਂ, ਇਹ ਤਾਂ ਕਮਲਾ ਹੋ ਗਿਆ, ਇਹ ਤਾਂ ਬਾਬਰਾ ਹੋ ਗਿਆ, ਕਿੱਥੇ ਨੂੰ ਅੰਮ੍ਰਿਤ ਵੇਲੇ ਗੁਰੂ ਮਿਲੇ ਆ। ਹਾਲਾਂਕਿ ਉਹ ਸੁੱਤੇ ਪਏ ਨੇ, ਜਦੋਂ ਗੁਰੂ ਇਹਨਾਂ ਨੂੰ ਮਿਲੇ ਆ, ਗੁਰੂ ਦੀ ਬਾਣੀ ਮਿਲੀ ਹੈ, ਉਹ ਆਨੰਦ ਆਪਣੇ ਘੋੜੇ ਸੋ ਕੇ ਸੁੱਤੇ ਪਏ ਨੇ। ਤਾਂ ਜਿਸ ਸਮੇਂ ਇਹਨਾਂ ਨੇ ਆਗਿਆ ਲਈ ਹੈ, ਇਹਨਾਂ ਦੇ ਨਾਲ ਗੁੱਸੇ ਗਿਲੇ ਹੋ ਕੇ ਨਹੀਂ ਗਏ, ਦੋਵੇਂ ਹੱਥ ਜੋੜ ਕੇ ਕਹਿੰਦੇ ਅੱਜ ਤੋਂ ਬਾਅਦ ਆਪਣੇ ਇਸ ਜਥੇ ਦਾ ਮੁਖੀ ਜਿਹਨੂੰ ਮਰਜ਼ੀ ਬਣਾਓ ਅਤੇ ਮੈਂ ਚੱਲਿਆ। ਪ੍ਰੇਮ ਦੇ ਨਾਲ ਚੱਲੇ ਨੇ। ਤਾਂ ਜਿਸ ਸਮੇਂ ਆ ਰਹੇ ਨੇ ਇੱਥੇ ਕਰਤਾਰਪੁਰ ਸਾਹਿਬ, ਖਡੂਰ ਸਾਹਿਬ ਦੀ ਧਰਤੀ ਤੋਂ ਕਰਤਾਰਪੁਰ ਸਾਹਿਬ, ਤਾਂ ਰਸਤੇ ਦੇ ਵਿੱਚ ਇਹਨਾਂ ਨੂੰ ਜਦੋਂ ਐਂਟਰ ਹੋਏ ਨੇ, ਨੇੜੇ ਆਏ ਨੇ ਲਾਗੇ ਕਰਤਾਰਪੁਰ ਦੇ, ਇਹਨਾਂ ਨੂੰ ਬਜ਼ੁਰਗ ਮਿਲੇ ਨੇ, ਘੋੜੇ ਤੇ ਆਏ ਨੇ ਇਹ ਸਤਿਕਾਰਯੋਗ ਲਹਿਣਾ ਜੀ। ਤਾਂ ਇਹਨਾਂ ਨੇ ਪੁੱਛਿਆ ਕਿ ਬਜ਼ੁਰਗੋ, ਇੱਥੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਮਿਲਣਾ ਹੈ ਅਤੇ ਉਹ ਕਿੱਥੇ ਮਿਲਣਗੇ? ਤੇ ਮੈਨੂੰ ਦੱਸਿਆ ਗਿਆ ਜਾਂ ਤਾਂ ਪੈਲੀਆਂ ਦੇ ਵਿੱਚ ਮਿਲਣਗੇ ਅਤੇ ਜਾਂ ਉਹਨਾਂ ਦਾ ਟਿਕਾਣਾ ਧਰਮਸ਼ਾਲਾ ਦੇ ਵਿੱਚ। ਤਾਂ ਉਹ ਕਹਿਣ ਲੱਗੇ, ਕਹਿੰਦੇ ਜਜਮਾਨਾ ਮੈਂ ਹੁਣੇ ਥੋੜ੍ਹਾ ਚਿਰ ਹੋਇਆ ਉਹ ਧਰਮਸ਼ਾਲਾ ਦੇ ਵਿੱਚ ਬੈਠੇ ਨੇ। ਉਹ ਕਹਿੰਦੇ ਮੈਨੂੰ ਦੱਸ ਦਿਓ। ਕਹਿੰਦੇ ਮੈਂ ਤੈਨੂੰ ਦੱਸਾਂਗਾ, ਉਹ ਪਿੰਡ ਦੇ ਵਿਚਕਾਰ ਪੈਂਦੀ ਹੈ ਧਰਮਸ਼ਾਲਾ, ਮੈਂ ਤੈਨੂੰ ਦੱਸਾਂਗਾ, ਗੇੜ ਮੇੜ ਪਾਉਣਗੇ ਤਾਂ ਤੂੰ ਉੱਤੇ ਬੈਠ ਅਤੇ ਮੈਂ ਘੋੜੇ ਦੀ ਲਗਾਮ ਫੜ ਕੇ ਅੱਗੇ ਚੱਲਦਾ। ਘੋੜੇ ਦੀ ਲਗਾਮ ਅੱਗੇ ਫੜੀ, ਉਹ ਬਜ਼ੁਰਗ ਅੱਗੇ ਨੂੰ ਚੱਲ ਪਏ, ਭਾਈ ਲਹਿਣਾ ਜੀ ਆਪਣੇ ਘੋੜੇ 'ਤੇ ਬੈਠੇ ਨੇ। ਤਾਂ ਜਿਸ ਸਮੇਂ ਧਰਮਸ਼ਾਲਾ ਆ ਗਈ, ਉਹ ਉਹਨਾਂ ਨੂੰ ਕਿਹਾ ਆ ਫੜੋ ਤੁਹਾਡਾ ਘੋੜਾ, ਉਹ ਇੱਕ ਸਾਈਡ 'ਤੇ ਘੋੜਾ ਬੰਨ੍ਹ ਦਿਓ ਅਤੇ ਅੰਦਰ ਜਿਹੜੇ ਬੈਠੇ ਨੇ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਤੇ ਇਹਦੇ ਕੋਲ ਜਿਹੜਾ ਆਨੰਦ ਸਕੂਨ ਜਿਹੜਾ ਇਹ ਲੱਭਣਾ ਚਾਹੁੰਦੇ ਸੀ, ਇਹ ਪਹਿਲਾਂ ਤਾਂ ਬਾਣੀ ਦੇ ਵਿੱਚੋਂ ਮਿਲਿਆ, ਹੁਣ ਉਹ ਜਿਹੜਾ ਸਕੂਨ ਮਿਲਿਆ, ਹੁਣ ਸਕੂਨ ਦੇ ਦਾਤੇ, ਨਿਮਰਤਾ ਦੇ ਦਾਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਅੱਗੇ ਬੈਠੇ ਨੇ ਤਖਤ 'ਤੇ। ਇਹਦੇ ਅੰਦਰ ਜੋ ਵੈਰਾਗ ਹੈ ਲਹਿਣਾ ਜੀ ਦੇ, ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਜੋ ਸਭ ਕੁਝ ਛੱਡ ਕੇ ਇੱਥੇ ਕਰਤਾਰਪੁਰ ਸਾਹਿਬ ਦੀ ਧਰਤੀ 'ਤੇ ਆਪਣੇ ਗੁਰੂ ਨੂੰ ਵੇਖਣ ਦੇ ਲਈ ਆਏ ਨੇ, ਅਲਫਾਜ਼ ਸੁਣਨ ਦੇ ਲਈ ਆਏ ਨੇ। ਤਾਂ ਜਿਸ ਸਮੇਂ ਘੋੜਾ ਬੰਨ੍ਹ ਕੇ ਆਏ ਨੇ ਅਤੇ ਸਾਹਮਣੇ ਵੇਖਿਆ, ਦੂਰੋਂ ਭੱਜ ਕੇ ਗਏ ਨੇ, ਮੁਬਾਰਕ ਚਰਨਾਂ 'ਤੇ ਧਾਹਾਂ ਮਾਰ ਮਾਰ ਕੇ ਰੋਣ ਲੱਗ ਪਏ।
ਜਦੋਂ ਧਾਹਾਂ ਮਾਰੀਆਂ ਨੇ, ਪੁੱਛਦੇ ਨੇ, ਜਜਮਾਨਾ, ਬੜੇ ਲੰਮੇ ਸਮੇਂ ਤੋਂ ਕਹਿੰਦੇ ਤੂੰ ਮਨ ਦੇ ਵਿੱਚ ਸਕੂਨ ਲੱਭਦਾ ਸੀ, ਅੱਜ ਤੈਨੂੰ ਸਕੂਨ ਮਿਲਿਆ ਅਤੇ ਤੂੰ ਸਕੂਨ ਤੇਰੇ ਝੋਲੀ ਦੇ ਵਿੱਚ ਪੈ ਗਿਆ ਅਤੇ ਤੂੰ ਧਾਹਾਂ ਮਾਰ ਕੇ ਰੋਨਾ। ਉਹ ਕਹਿੰਦੇ ਮੈਂ ਸਕੂਨ ਦਾ ਮਿਲਿਆ ਹੈ, ਮੈਂ ਧਾਹਾਂ ਮਾਰ ਕੇ ਇਹਦੇ ਕਰਕੇ ਰੋਨਾ। ਕਹਿੰਦੇ ਜਿਹਨੇ ਘੋੜੇ ਤੇ ਹੋਣਾ ਸੀ ਉਹਨੇ ਲਗਾਮ ਫੜੀ ਹੈ ਅਤੇ ਜਿਹਨੇ ਲਗਾਮ ਫੜਨੀ ਸੀ ਉਹ ਘੋੜੇ ਤੇ ਬੈਠਾ। ਹੁਣ ਤੱਕ ਕਹਿੰਦੇ ਮੈਂ ਤਰਸਦਾ ਰਿਹਾ ਗੁਰੂ ਨੂੰ ਕਿ ਮੈਂ ਸਕੂਨ ਕਿੱਥੋਂ ਲੱਭਾਂ, ਜਿਹਦੇ ਕੋਲ ਮੈਨੂੰ ਸਕੂਨ ਮਿਲਿਆ ਅਤੇ ਉਹ ਗੁਰੂ ਘੋੜੇ ਦੀ ਮੇਰੇ ਦੀ ਲਗਾਮ ਫੜ ਕੇ ਆਇਆ, ਮੇਰਾ ਜਿਵੇਂ ਚਾਕਰ ਹੁੰਦਾ ਹੈ। ਇਹਦੇ ਕਰਕੇ ਕਹਿੰਦੇ ਮੈਂ ਤੁਹਾਡੇ ਅੱਗੇ ਤਰਲਾ ਕਰਦਾ, ਮੈਂ ਤਾਂ ਇੱਥੇ ਆਪਣੇ ਗਲਤੀਆਂ ਮਾਫੀਆਂ ਮੰਗਣ ਆਇਆ ਸੀ, ਮੈਂ ਤਾਂ ਇੱਕ ਹੋਰ ਗੁਨਾਹ ਕਰ ਦਿੱਤਾ ਇੱਥੇ, ਮੈਨੂੰ ਬਖਸ਼ ਦਿਓ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਜਜਮਾਨਾ ਤੇਰਾ ਨਾਂ ਕੀ ਹੈ? ਉਹ ਕਹਿਣ ਲੱਗੇ ਲਹਿਣਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ ਤੇਰਾ ਕਸੂਰ ਨਹੀਂ, ਕਹਿੰਦੇ ਅਸੀਂ ਕੁਝ ਦੇਣਾ ਤੇ ਤੂੰ ਕੁਝ ਲੈਣਾ। ਅਤੇ ਇਹਨਾਂ ਜਿਹਨੇ ਕੁਝ ਲੈਣ ਦੇਣ ਦੇ ਵਿੱਚ ਹੁੰਦਾ ਤਾਂ ਫਿਰ ਉਹ ਬਹੁਤੇ ਉੱਚ ਨੀਚ ਦੇ ਚੱਕਰਾਂ ਦੇ ਵਿੱਚ ਨਹੀਂ ਪੈਂਦੇ। ਤਾਂ ਭਾਈ ਅਸੀਂ ਨੇ ਤੈਨੂੰ ਦੇਣਾ ਸੀ ਅਤੇ ਤੂੰ ਕੁਝ ਲੈਣਾ ਸੀ, ਇਹਦੇ ਕਰਕੇ ਕਿਤਨਾ ਚਿਰ ਹੋ ਗਿਆ ਤੈਨੂੰ ਭਟਕਦਿਆਂ ਨੂੰ, ਹੁਣ ਥਾਂ ਟਿਕਾਣੇ ਤੇ ਆਇਆ ਤੇ ਹੁਣ ਸਾਰਾ ਕੁਝ ਤੈਨੂੰ ਇੱਥੇ ਮਿਲੇਗਾ। ਮੰਨ ਲਓ ਉਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਗਏ, ਉਹਨਾਂ ਨੇ ਉਹ ਘਾਲ ਕਮਾਈ ਕੀਤੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ। ਐਦਾਂ ਦੀ ਖਿਦਮਤ ਜਿਹੜੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ, ਭਾਈ ਲਹਿਣਾ ਜੀ ਨੇ ਕੀਤੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਸੇ ਨੇ ਨਹੀਂ ਕੀਤੀ। ਉਹ ਕਹਿੰਦੇ ਨੇ, ਲਹਿਣਾ ਜੀ ਉੱਠ ਕੇ ਵੇਖ ਕਿਤਨਾ ਟਾਈਮ ਹੋ ਗਿਆ, ਹਨੇਰਾ ਕਿ ਸਵੇਰਾ ਜਾਂ ਦਿਨ ਆ ਕਿ ਰਾਤ। ਉਹ ਪੁੱਛਦੇ ਨੇ, ਸਤਿਗੁਰੂ ਤੁਸੀਂ ਦੱਸੋ ਮੈਂ ਕੀ ਕਵਾਂ? ਉਹ ਕਹਿੰਦੇ ਤੂੰ ਬਾਹਰ ਦੇਖ ਕੇ ਦੱਸ ਕਿ ਬਾਹਰ ਕੀ ਹੈ। ਉਹ ਕਹਿੰਦੇ ਸਤਿਗੁਰੂ ਤੁਸੀਂ ਦੱਸੋ ਕੀ ਹੈ। ਮਲਕੋ ਪਲਟ ਕੇ ਉਹਨਾਂ ਨੂੰ ਉਲਟ ਜਵਾਬ ਨਹੀਂ ਦਿੱਤਾ ਇਹਨਾਂ ਨੇ ਕਿ ਜੋ ਤੁਸੀਂ ਰਾਤ ਕਹਿ ਦੋਗੇ ਤਾਂ ਮੈਂ ਰਾਤ ਕਹਿਣੀ ਹੈ, ਜੇ ਤੁਸੀਂ ਦਿਨ ਕਹਿ ਦੋਗੇ ਤਾਂ ਮੈਂ ਦਿਨ ਕਹਿਣਾ। ਇਹ ਹੁੰਦੀ ਹੈ ਪਿਆਰ ਮੁਹੱਬਤ ਆਪਣੇ ਗੁਰੂ ਦੇ ਨਾਲ। ਪੁੱਤਰਾਂ ਨੂੰ ਕਿਹਾ ਜਾਂਦਾ ਸੀ, ਪੁੱਤਰ ਜੀ ਵੇਖੋ ਜਾ ਕੇ, ਤਾਂ ਉਹ ਕਹਿੰਦੇ ਪਿਤਾ ਜੀ, ਮਤਲਬ ਉਹਨਾਂ ਨੇ ਹੁਕਮ ਨਹੀਂ ਮੰਨਿਆ। ਹੁਕਮ ਦੇ ਤਾਬੇਦਾਰ ਕੌਣ ਰਹੇ ਨੇ? ਭਾਈ ਲਹਿਣਾ ਜੀ। ਭਾਈ ਲਹਿਣਾ ਅੱਜ ਤਖਤੋ ਤਾਜ, ਅੱਜ ਦੇ ਦਿਨ ਤਖਤੋ ਤਾਜ ਦਿੱਤਾ। ਲਹਿਣੇ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬਣਾਇਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ। ਕਿਹਦੇ ਕਰਕੇ? ਕਿਉਂਕਿ ਸੇਵਕ ਕੋ ਸੇਵਾ ਬਨਿਆਈ ਹੁਕਮ ਬੂਝ ਪਰਮ ਪਦ। ਹੁਕਮ ਕਿਹਨਾਂ ਨੇ ਬੁੱਝਿਆ? ਦੋ ਪੁੱਤਰ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ, ਦੋਵਾਂ ਨੇ ਨਹੀਂ ਮੰਨਿਆ। ਜਦੋਂ ਕੱਚੇ ਘਰ ਹੁੰਦੇ ਸੀ, ਕਈ ਵਾਰ ਮੀਂਹ ਹਨੇਰੀ ਆ ਜਾਂਦਾ, ਆਪਣੇ ਪੁੱਤਰਾਂ ਨੂੰ ਕਹਿੰਦੇ, ਪੁੱਤਰ ਜੀ ਬਾਹਰ ਵੇਖੋ ਜਾ ਕੇ, ਕੋਈ ਆਪਣਾ ਨੁਕਸਾਨ ਨਾ ਹੋ ਜੇ, ਕੰਧ ਨਾ ਗਿਰ ਜੇ, ਕੋਈ ਇੱਦਾਂ ਹੋ ਜੇ। ਪੁੱਤਰ ਕਹਿੰਦੇ, ਪਿਤਾ ਜੀ ਹੁਣ ਕਿੱਥੇ ਬਾਹਰ ਨਿਕਲਾਂਗੇ, ਹਨੇਰੀ ਚੱਲਦੀ ਹੈ, ਮੀਂਹ ਪੈਂਦਾ। ਦੋਵੇਂ ਪੁੱਤਰਾਂ ਤੋਂ ਬਾਅਦ ਭਾਈ ਲਹਿਣਾ ਪਤਾ ਸੀ ਮੇਰੀ ਵਾਰੀ ਹੈ, ਉਹਨਾਂ ਨੂੰ ਕਹਿਣ ਵੀ ਨਹੀਂ ਦਿੰਦੇ ਸੀ ਗੁਰੂ ਨਾਨਕ ਦੇਵ, ਪਹਿਲਾਂ ਹੀ ਬਾਹਰ ਆ ਜਾਂਦੇ ਸੀ।
ਝੱਖੜ ਦੇ ਵਿੱਚ, ਮੀਂਹ ਦੇ ਵਿੱਚ, ਇਦਾਂ ਹੀ ਕੱਪੜਿਆਂ ਦਾ ਨਹੀਂ, ਕਦੇ ਆਪਣੀ ਪਰਵਾਹ ਨਹੀਂ ਕੀਤੀ। ਜਿਹੜਾ ਤਖਤੋ ਤਾਜ ਉਹਨਾਂ ਨੂੰ ਮਿਲਿਆ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ, ਉਹਨਾਂ ਦੀ ਖਿਦਮਤ ਕਰਕੇ ਮਿਲਿਆ ਹੈ। ਖਿਦਮਤ, ਜਿਹੜੀ ਸੇਵਾ ਹੈ, ਖਿਦਮਤ ਹੈ, ਇਹ ਤਖਤੋ ਤਾਜ ਦਿੰਦੀ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ। ਉਹਨਾਂ ਨੇ ਚਿੱਤ ਲਾ ਕੇ ਸੇਵਾ ਕੀਤੀ ਹੈ। ਭਾਈ ਲਹਿਣੇ ਤੋਂ ਉਹਨਾਂ ਨੂੰ ਤਖਤੋ ਤਾਜ ਦੇ ਦਿੱਤਾ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬਣਾ ਦਿੱਤਾ। ਅੱਜ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਗੁਰਗੱਦੀ ਦਿਵਸ ਹੈ। ਸਰਬੱਤ ਸੰਗਤਾਂ ਨੂੰ ਗੁਰਗੱਦੀ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।